ਸਤਿ ਸ੍ਰੀ ਅਕਾਲ ਦੋਸਤੋ, ਜਿਹੜੀਆਂ ਆਪਾਂ ਗਰਮੀ ਵਾਲੀਆਂ ਸਬਜ਼ੀਆਂ ਆਪਾਂ ਸਿਆਲ ਦੇ ਵਿੱਚ ਲਾਉਣੇ ਆ, ਉਹਦਾ ਤਾਪਮਾਨ ਆਪਾਂ ਟੈਂਪਰੇਚਰ ਮੇਨਟੇਨ ਕਿਵੇਂ ਕਰਨਾ ਤੇ ਉਹਦੀ ਚੈਕਿੰਗ ਕਿਸ ਤਰੀਕੇ ਨਾਲ ਕਰਨੀ ਹੈ ਕਿ ਆਪਣਾ ਤਾਪਮਾਨ ਕਿੰਨਾ ਜਿਹੜਾ ਆਪਾਂ ਮੇਨਟੇਨ ਕਰਨਾ, ਤਾਪਮਾਨ ਸਹੀ ਕਿਵੇਂ ਰੱਖਣਾ, ਉਹ ਤਾਂ ਆਪਾਂ ਤੁਸੀਂ ਦੇਖ ਹੀ ਲਿਆ ਕਿ ਆਪਾਂ ਲਿਫਾਫਾ ਪਾਇਆ ਸਬਜ਼ੀ ਦੇ ਵਿੱਚ, ਪਰ ਇਹ ਜਿਹੜੀ ਲਿਫਾਫੇ ਦੇ ਵਿੱਚ ਸਬਜ਼ੀ ਲੱਗੀ ਆ, ਇਹਦੇ ਵਿੱਚ ਤਾਪਮਾਨ ਕਿੰਨਾ, ਉਹ ਕਿਸ ਤਰੀਕੇ ਨਾਲ ਚੈੱਕ ਕਰਨਾ, ਕਿਹੜੇ ਯੰਤਰ ਨਾਲ ਚੈੱਕ ਕਰਨਾ, ਸਭ ਤੋਂ ਸਸਤਾ ਯੰਤਰ ਕਿਹੜਾ, ਤੇ ਆਪਾਂ ਅੱਜ ਤੁਹਾਨੂੰ ਉਹਦੇ ਬਾਰੇ ਦੱਸਾਂਗੇ। ਤੇ ਜੇਕਰ ਤੁਸੀਂ ਵੀਡੀਓ YouTube channel ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਜੇਕਰ Facebook ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਿਓ। ਅੱਜ ਦੀ ਵੀਡੀਓ ਸਪੈਸ਼ਲ ਆਪਣੀ ਸਬਜ਼ੀ ਦੇ ਵਿੱਚ ਤਾਪਮਾਨ ਚੈੱਕ ਕਿਸ ਤਰੀਕੇ ਨਾਲ ਕਰਨਾ ਤੇ ਆਪਾਂ ਨੂੰ ਕਿੰਨੇ ਤਾਪਮਾਨ ਦੀ ਲੋੜ ਹੁੰਦੀ ਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਗਰਮੀ ਵਾਲੀ ਸਬਜ਼ੀ ਜਿਹੜੀ 20 ਪਲੱਸ ਤੋਂ 20 ਡਿਗਰੀ ਤਾਪਮਾਨ ਤੋਂ ਪਲੱਸ ਆਪਣਾ ਤਾਪਮਾਨ ਲਿਫਾਫੇ ਦੇ ਵਿੱਚ ਹੋਣਾ ਚਾਹੀਦਾ, ਪਰ ਉਹਨੂੰ ਚੈੱਕ ਕਿਸ ਤਰੀਕੇ ਨਾਲ ਕਰਨਾ, ਆਪਾਂ ਅੱਜ ਸਪੈਸ਼ਲ ਉਸ ਯੰਤਰ ਦਿਖਾਵਾਂਗੇ ਤੁਹਾਨੂੰ, ਉਹ ਯੰਤਰ ਦਿਖਾਵਾਂਗੇ ਕਿ ਆਪਾਂ ਕਿਸ ਤਰੀਕੇ ਨਾਲ ਕਰਨੇ ਆ। ਆਪਣੇ ਹਰ ਇੱਕ ਲਿਫਾਫੇ ਦੇ ਵਿੱਚ ਇਸ ਤਰੀਕੇ ਦੇ ਯੰਤਰ ਲੱਗੇ ਜਿਹੜੇ ਤੁਹਾਨੂੰ ਦਿਖਾਵਾਂਗੇ। ਬਹੁਤ ਸਸਤਾ ਤੇ ਮਾਰਕੀਟ ਦੇ ਵਿੱਚ ਸੌਖਾ ਮਿਲ ਜਾਂਦਾ ਤੇ ਉਹ ਲਗਾ ਕੇ ਆਪਾਂ ਤਾਪਮਾਨ ਚੈੱਕ ਕਰ ਸਕਦੇ ਹਾਂ। ਅਸੀਂ ਆਪਦੇ ਹਰ ਇੱਕ ਲਾਈਨ ਦੇ ਵਿੱਚ ਹਰ ਇੱਕ ਲਿਫਾਫੇ ਦੇ ਥੱਲੇ ਇਸ ਤਰ੍ਹਾਂ ਦੇ ਯੰਤਰ ਲਗਾਏ ਆ ਜਿਹੜੇ ਕਿ ਅਸੀਂ ਤਾਪਮਾਨ ਚੈੱਕ ਕਰਦੇ ਰਹਿੰਦੇ ਆ। ਜੇਕਰ ਆਪਣਾ ਤਾਪਮਾਨ ਵੱਧਦਾ ਤਾਂ ਆਪਾਂ ਉਹਨੂੰ ਘਟਾ ਦਿੰਨੇ ਆ ਚੱਕ ਕੇ, ਤੇ ਜੇ ਘਟਦਾ ਤਾਂ ਆਪਾਂ ਉਹਨੂੰ ਵਿੱਚ ਲਾਈਟਾਂ ਲਾ ਕੇ ਹੀਟ ਦੇ ਦਿੰਨੇ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਸ ਤਰ੍ਹਾਂ ਦਾ ਆਪਾਂ ਯੰਤਰ ਲਾਉਣਾ। ਇਹ ਯੰਤਰ ਬਹੁਤ ਸਸਤਾ ਤੇ ਆਪਾਂ ਨੂੰ ਮਾਰਕੀਟ ਦੇ ਵਿੱਚੋਂ ਮਿਲ ਜਾਂਦਾ ਤੇ ਇਹਦੀ ਇੱਕ ਖਾਸੀਅਤ ਇਹ ਹੈ ਕਿ ਇੱਕ ਤਾਂ ਇਹ ਸਸਤਾ ਤੇ ਇੱਕ ਇਹ ਆਪਾਂ ਨੂੰ ਹਰ ਇੱਕ ਲਿਫਾਫੇ ਦੇ ਵਿੱਚ ਲਾਉਣਾ ਸੌਖਾ। ਜਿਵੇਂ ਕਿ ਹੁਣ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਇਹ ਰੈੱਡ ਲਾਈਨ ਆ, ਇਹ ਆਪਾਂ ਨੂੰ ਦੱਸਦੀ ਹੈ, ਇਹ ਅਪ ਡਾਊਨ ਹੁੰਦੀ ਹੈ ਤਾਪਮਾਨ ਦੇ ਹਿਸਾਬ ਨਾਲ। ਇਹ ਜਿਹੜੀ ਰੈੱਡ ਲਾਈਨ ਹੈ, ਇਹ ਹੁਣ ਇਸ ਟਾਈਮ 15 ਡਿਗਰੀ ਤਾਪਮਾਨ ਤੇ ਖੜੀ ਹੈ, ਸਵੇਰ ਦਾ ਟਾਈਮ ਹੈ, ਤੇ ਇਹ ਦੁਪਹਿਰ ਤੱਕ ਇਹਨੇ 20 ਤੱਕ ਚਲਿਆ ਜਾਣਾ ਹੁੰਦਾ ਤੇ ਰਾਤ ਦਾ ਜਿਹੜਾ ਤਾਪਮਾਨ ਇਹ ਲਿਫਾਫੇ ਦੇ ਵਿੱਚ ਰਹਿੰਦਾ ਆਪਣਾ 15 ਡਿਗਰੀ ਰਹਿੰਦਾ, ਤੇ ਜਿਹੜਾ ਕਿ ਸਬਜ਼ੀ ਨੂੰ 15 ਡਿਗਰੀ ਤਾਪਮਾਨ, ਜਿਹੜੀਆਂ ਇਹ ਵੱਲਾਂ ਤੁਸੀਂ ਦੇਖ ਰਹੇ ਹੋ ਕੱਦੂਆਂ ਦੀਆਂ, ਇਹਨੂੰ 15 ਡਿਗਰੀ ਤਾਪਮਾਨ ਗਰੋਥ ਵਾਸਤੇ ਸਭ ਤੋਂ ਸਹੀ ਹੈ। ਜੇਕਰ ਜਦੋਂ ਇਹ 20 ਡਿਗਰੀ ਤਾਪਮਾਨ ਦੇ ਵਿੱਚ ਆ ਜਾਂਦੇ ਤੇ ਗਰੋਥ ਬਹੁਤ ਵਧੀਆ ਕਰਦੀਆਂ। ਤੇ ਰਾਤ ਦਾ ਤਾਪਮਾਨ ਜਿਹੜਾ ਇਹ 15 ਡਿਗਰੀ ਆਪਣਾ ਲਿਫਾਫੇ ਦੇ ਥੱਲੇ ਰਹਿੰਦਾ, ਜਿਹੜਾ ਕਿ ਬਾਹਰ ਦਾ ਤਾਪਮਾਨ ਹੁੰਦਾ ਉਹ 6 ਕੁ ਹੁੰਦਾ, 6, 7 ਜਾਂ 8 ਤੱਕ ਚਲਾ ਜਾਂਦਾ। ਤੇ ਬਹੁਤ ਵਧੀਆ ਯੰਤਰ ਹੈ। ਕਿਸਾਨ ਭਰਾ ਜਿਹੜੇ ਕਹਿੰਦੇ ਕਿ ਸਾਨੂੰ ਤਾਪਮਾਨ ਚੈੱਕ ਕਰਨ 'ਚ ਬੜੀ ਦਿੱਕਤ ਆਉਂਦੀ ਹੈ, ਇਸ ਤਰ੍ਹਾਂ ਦਾ ਯੰਤਰ ਲਿਆ ਕੇ ਲਗਾ ਸਕਦੇ ਆ। ਮੇਰੀ ਕਿਸੇ ਵੀ ਪ੍ਰਕਾਰ ਦੀ ਇਹ ਪ੍ਰਮੋਸ਼ਨ ਨਹੀਂ ਵੀ ਤੁਸੀਂ ਇਹੀ ਯੰਤਰ ਲੈ ਕੇ ਆਉਣਾ, ਤੇ ਤੁਸੀਂ ਆਪਦੇ ਹਿਸਾਬ ਨਾਲ ਵੀ ਲੈ ਸਕਦੇ ਆ, ਪਰ ਆਪਾਂ ਨੂੰ ਤਾਪਮਾਨ ਚੈੱਕ ਕਰਨਾ ਬਹੁਤ ਜ਼ਰੂਰੀ ਹੁੰਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੇ ਚੰਗੀ ਲੱਗੀ ਤਾਂ।